ਅੱਜ ਜੋ ਅਸੀਂ ਕਹਾਣੀ ਲੈ ਕੇ ਆਏ ਹਾਂ, ਉਹ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਕਿੱਥੇ ਜਾਨਵਰ ਨੇ ਜੋ ਕਿ ਆਪਣੇ ਮਾਲਕ ਦੇ ਪ੍ਰਤੀ ਕਿੰਨੇ ਵਫਾਦਾਰ ਹੁੰਦੇ ਨੇ ਅਤੇ ਉੱਥੇ ਹੀ ਇੱਕ ਇਨਸਾਨ ਹੈ ਜੋ ਕਿ ਇਨਸਾਨ ਦਾ ਹੀ ਵੈਰੀ ਬਣਿਆ ਹੋਇਆ ਹੈ। ਇਹ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਯੂਪੀ ਦੇ ਸ਼ਹਿਰ ਆਗਰਾ ਵਿੱਚੋਂ ਬਾਲਕੇਸ਼ਵਰ ਨਾਮ ਦੀ ਕਲੋਨੀ ਵਿੱਚੋਂ। ਉਸ ਕਲੋਨੀ ਦੇ ਵਿੱਚ ਵਿਜੇ ਸ਼ਰਮਾ ਨਾਮ ਦਾ ਇੱਕ ਵਿਅਕਤੀ ਆਪਣੇ ਪਰਿਵਾਰ ਦੇ ਨਾਲ ਰਿਹਾ ਕਰਦਾ ਸੀ, ਜੋ ਕਿ ਇੱਕ ਸਵਰਾਜੇ ਟਾਈਮਸ ਨਾਮ ਦੀ ਅਖਬਾਰ ਦੇ ਵਿੱਚ ਐਜ਼ ਏ ਐਡੀਟਰ ਕੰਮ ਕਰਿਆ ਕਰਦਾ ਸੀ। ਉਸ ਕਲੋਨੀ ਦੇ ਵਿੱਚ ਆਪਣੇ ਦੋ ਬੱਚੇ ਅਤੇ ਆਪਣੀ ਧਰਮ ਪਤਨੀ ਦੇ ਨਾਲ ਰਿਹਾ ਕਰਦਾ ਸੀ ਅਤੇ ਵਧੀਆ ਘਰ ਅਤੇ ਵਧੀਆ ਪੈਸੇ ਵਾਲਾ ਵਿਅਕਤੀ ਸੀ। ਅਤੇ ਨਾਲ ਉਸਦੇ ਘਰ ਵਿੱਚ ਦੋ ਜਾਨਵਰ ਵੀ ਸੀ, ਜਿਨ੍ਹਾਂ ਵਿੱਚੋਂ ਇੱਕ ਕੁੱਤਾ ਸੀ ਜਿਸ ਦਾ ਨਾਮ ਟਫੀ ਸੀ ਅਤੇ ਇੱਕ ਉੱਥੇ ਤੋਤਾ ਵੀ ਸੀਗਾ ਰੱਖਿਆ ਹੋਇਆ ਜਿਸ ਦਾ ਨਾਮ ਹੀਰਾ ਸੀ। ਇਹ ਦੋਵੇਂ ਹੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਵਾਂਗ ਸੀਗੇ। ਹੁਣ ਆਉਂਦੀ ਹੈ ਉਹ ਤਰੀਕ ਜਿਸ ਦਿਨ ਤੋਂ ਇਹ ਸਟੋਰੀ ਦੀ ਅਸਲ ਦੇ ਵਿੱਚ ਸ਼ੁਰੂਆਤ ਹੁੰਦੀ ਹੈ, ਵੀਹ ਫਰਵਰੀ ਦੋ ਹਜ਼ਾਰ ਚੌਦਾਂ। ਉਸ ਦਿਨ ਵਿਜੇ ਸ਼ਰਮਾ ਨੇ ਆਪਣੇ ਪਰਿਵਾਰ ਦੇ ਨਾਲ ਇੱਕ ਵਿਆਹ ਉੱਤੇ ਜਾਣਾ ਹੁੰਦਾ ਹੈ। ਰਾਤ ਦਾ ਵਿਆਹ ਹੁੰਦਾ ਹੈ ਅਤੇ ਸਾਰੇ ਜਾਣੇ ਸ਼ਾਮ ਦੇ ਵੇਲੇ ਤਿਆਰ ਹੋਣ ਲੱਗ ਜਾਂਦੇ ਨੇ ਵਿਆਹ ਦੇ ਲਈ। ਐਨ ਮੌਕੇ ਉੱਤੇ ਨੀਲਮ ਸ਼ਰਮਾ, ਜੋ ਕਿ ਉਸਦੀ ਧਰਮ ਪਤਨੀ ਹੁੰਦੀ ਹੈ, ਉਹ ਸ਼ਾਮ ਨੂੰ ਆ ਕੇ ਵਿਆਹ ਤੋਂ ਜਾਣ ਤੋਂ ਮਨ੍ਹਾ ਕਰ ਦਿੰਦੀ ਹੈ ਅਤੇ ਉਹ ਇਹ ਗੱਲ ਕਹਿੰਦੀ ਹੈ ਕਿ ਉਸਦੀ ਸਿਹਤ ਠੀਕ ਨਹੀਂ ਹੈ, ਇਸ ਕਰਕੇ ਉਹ ਵਿਆਹ 'ਤੇ ਨਹੀਂ ਜਾ ਸਕਦੀ। ਅਤੇ ਵਿਜੇ ਆਪਣੇ ਪਰਿਵਾਰ ਦੇ ਦੋ ਹੀ ਬੱਚਿਆਂ ਦੇ ਨਾਲ ਵਿਆਹ ਉੱਤੇ ਚਲਾ ਜਾਂਦਾ ਹੈ ਅਤੇ ਨੀਲਮ ਉਸ ਧਰਮ ਪਤਨੀ ਘਰ ਵਿੱਚ ਹੀ ਰਹਿੰਦੀ ਹੈ। ਵਿਜੇ ਜਦੋਂ ਵਿਆਹ ਤੋਂ ਵਾਪਸ ਆਉਂਦਾ ਹੈ ਆਪਣੇ ਬੱਚਿਆਂ ਦੇ ਨਾਲ, ਬੱਚੇ ਉਸਦੇ ਘਰ ਦੇ ਥੱਲੇ ਹੀ ਰੁਕਦੇ ਹਨ ਅਤੇ ਵਿਜੇ ਕੋਲ ਘਰ ਦੀ ਡੁਪਲੀਕੇਟ ਚਾਬੀ ਹੁੰਦੀ ਹੈ, ਇਸ ਕਰਕੇ ਉਹ ਘਰ ਦੇ ਬਾਹਰਲਾ ਬੂਹਾ ਖੋਲ੍ਹ ਕੇ ਘਰ ਦੇ ਅੰਦਰ ਜਾਂਦਾ ਹੈ ਅਤੇ ਉਸ ਤੋਂ ਬਾਅਦ ਉਹ ਆਪਣੇ ਉੱਪਰ ਕਮਰੇ ਵਿੱਚ ਜਾਂਦਾ ਹੈ। ਜਦੋਂ ਉਹ ਕਮਰੇ ਦਾ ਬੂਹਾ ਖੋਲ੍ਹਦਾ ਹੈ ਤਾਂ ਉਸ ਅੰਦਰਲਾ ਸਾਰਾ ਮੰਜ਼ਰ ਦੇਖ ਕੇ ਉਸਦੀਆਂ ਚੀਕਾਂ ਨਿਕਲ ਜਾਂਦੀਆਂ ਨੇ, ਕਿਉਂਕਿ ਉਸਦੀ ਘਰਵਾਲੀ ਅਤੇ ਉਸਦਾ ਜੋ ਕੁੱਤਾ ਹੁੰਦਾ ਉਹਨਾਂ ਦੀਆਂ ਲਾਸ਼ਾਂ ਖੂਨ ਦੇ ਨਾਲ ਭਿੱਜੀਆਂ ਹੋਈਆਂ ਪਈਆਂ ਹੁੰਦੀਆਂ ਨੇ। ਉਹਨਾਂ ਦੋਵਾਂ ਦੀ ਮੌਤ ਹੋ ਚੁੱਕੀ ਹੁੰਦੀ ਹੈ ਅਤੇ ਉਸ ਦੀਆਂ ਚੀਕਾਂ ਦੀ ਆਵਾਜ਼ਾਂ ਸੁਣ ਕੇ ਬੱਚੇ ਥੱਲਿਓਂ ਉੱਪਰ ਵੱਲ ਨੂੰ ਦੌੜਦੇ ਨੇ। ਜਦੋਂ ਉੱਪਰ ਆ ਕੇ ਦੇਖਦੇ ਨੇ, ਮਾਂ ਅਤੇ ਉਹਨਾਂ ਦੇ ਕੁੱਤੇ ਦੀ ਕਮਰੇ ਵਿੱਚ ਲਾਸ਼ ਪਈ ਹੁੰਦੀ ਹੈ ਅਤੇ ਉਹ ਸਾਰਾ ਮੰਜ਼ਰ ਦੇਖ ਕੇ ਉਹ ਵੀ ਚੀਕਾਂ ਮਾਰਨ ਲੱਗ ਜਾਂਦੇ ਨੇ ਅਤੇ ਇਹਨਾਂ ਦੀਆਂ ਚੀਕ ਚਿਹਾੜਾ ਸੁਣ ਕੇ ਆਂਢੀ ਗੁਆਂਢੀ ਵੀ ਘਰੇ ਆਉਣਾ ਸ਼ੁਰੂ ਕਰ ਦਿੰਦੇ ਨੇ। ਜਿਵੇਂ ਜਿਵੇਂ ਇਹਨਾਂ ਦੇ ਸ਼ੋਰ ਸਾਰਿਆਂ ਨੂੰ ਪਤਾ ਲੱਗਦਾ ਹੈ ਤਾਂ ਉਹ ਆਪਣੇ ਆਸੇ-ਪਾਸੇ ਸਾਰੇ ਵਿਅਕ ਲੋਕਾਂ ਨੂੰ ਦੱਸਣਾ ਸ਼ੁਰੂ ਕਰ ਦਿੰਦੇ ਨੇ ਅਤੇ ਉਹਨਾਂ ਦੇ ਵਿੱਚੋਂ ਹੀ ਕੋਈ ਵਿਅਕਤੀ ਪੁਲਿਸ ਨੂੰ ਕੰਪਲੇਂਟ ਕਰਦਾ ਹੈ ਅਤੇ ਪੁਲਿਸ ਮੌਕੇ 'ਤੇ ਪਹੁੰਚ ਕੇ ਲਾਸ਼ਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਹੋਸਪਿਟਲ ਵਿੱਚ ਭੇਜ ਦਿੰਦੀਆਂ ਨੇ। ਅਤੇ ਆਂਢੀ ਗੁਆਂਢੀ ਆਪਸ ਵਿੱਚ ਇਹ ਗੱਲ ਕਰ ਰਹੇ ਹੁੰਦੇ ਨੇ ਕਿ ਜਦੋਂ ਰਾਤੀ ਕੁੱਤਾ ਭੌਂਕ ਰਿਹਾ ਸੀਗਾ ਬਹੁਤ ਉੱਚੀ ਉੱਚੀ, ਸ਼ਾਇਦ ਉਸ ਸਮੇਂ ਇਹੀ ਘਟਨਾ ਉੱਥੇ ਉਸ ਸਮੇਂ ਵਾਪਰ ਰਹੀ ਹੋਵੇਗੀ ਜਿਸ ਕਰਕੇ ਕੁੱਤਾ ਭੌਂਕ ਰਿਹਾ ਸੀ ਅਤੇ ਆਂਢੀ ਗੁਆਂਢੀ ਨੇ ਸੋਚਿਆ ਕਿ ਕੁੱਤਾ ਸ਼ਾਇਦ ਐਵੇਂ ਹੀ ਭੌਂਕ ਰਿਹਾ, ਇਸ ਕਰਕੇ ਕਿਸੇ ਨੇ ਵੀ ਜ਼ਿਆਦਾ ਧਿਆਨ ਨਹੀਂ ਦਿੱਤਾ ਇਸ ਗੱਲ ਉੱਤੇ। ਅਤੇ ਇਸ ਦੌਰਾਨ ਪੁਲਿਸ ਦੇ ਕੋਲ ਫਸਟ ਰਿਪੋਰਟ ਵੀ ਆਉਂਦੀ ਹੈ ਨੀਲਮ ਦੀ, ਜਿਸ ਵਿੱਚ ਇਹ ਦੱਸਿਆ ਗਿਆ ਸੀਗਾ ਕਿ ਨੀਲਮ ਆਪਣਾ ਬਚਾਅ ਕਰ ਰਹੀ ਸੀ, ਜਿਸ ਕਰਕੇ ਉਸਦੇ ਹੱਥਾਂ ਪੈਰਾਂ ਉੱਤੇ ਵੀ ਤਕਰੀਬਨ ਚੌਦਾਂ ਵਾਰੀ ਚਾਕੂ ਦੇ ਜ਼ਖਮ ਹੋਏ ਸਨ, ਜਿਸ ਦੇ ਕਰਕੇ ਉਸ ਦੀ ਮੌਤ ਹੋ ਗਈ। ਅਤੇ ਨਾਲ ਹੀ ਇੱਕ ਵੈਟਰਨਰੀ ਡਾਕਟਰ ਉਸ ਕੁੱਤੇ ਦਾ ਵੀ ਪੋਸਟਮਾਰਟਮ ਕਰਦਾ ਜਿਸ ਦਾ ਨਾਮ ਟਫੀ ਸੀ ਅਤੇ ਉਸ ਰਿਪੋਰਟ ਦੇ ਵਿੱਚ ਵੀ ਪਤਾ ਲੱਗਦਾ ਹੈ ਕਿ ਟਫੀ ਉੱਤੇ ਵੀ ਨੌ ਵਾਰੀ ਚਾਕੂ ਨਾਲ ਵਾਰ ਕੀਤਾ ਗਿਆ ਸੀਗਾ। ਹੁਣ ਜਦੋਂ ਇਹ ਰਿਪੋਰਟਾਂ ਸਾਰੀਆਂ ਲੋਕਾਂ ਵਿੱਚ ਵੀ ਪਤਾ ਲੱਗਦਾ ਹੈ ਕਿ ਕਿਵੇਂ ਕੋਈ ਇਸ ਢੰਗ ਨਾਲ ਇੱਕ ਕਿਸੇ ਔਰਤ ਨੂੰ, ਨਿਹੱਥੀ ਔਰਤ ਨੂੰ ਮਾਰ ਸਕਦਾ ਹੈ ਅਤੇ ਕਿਵੇਂ ਇੱਕ ਜਾਨਵਰ ਨੂੰ ਵੀ ਇੰਨੀ ਬੁਰੀ ਤਰ੍ਹਾਂ ਮਾਰ ਸਕਦਾ ਹੈ। ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਗੁੱਸਾ ਵੀ ਸੀਗਾ ਅਤੇ ਅਫਸੋਸ ਵੀ ਸਨ। ਹੁਣ ਇਸ ਤੋਂ ਪਤਾ ਲੱਗਦਾ ਹੈ ਕਿ ਜੋ ਕਿ ਘਰ ਵਿੱਚ ਆਇਆ ਹੋਊਗਾ, ਉਹ ਬੰਦਾ ਕਿੰਨਾ ਬੇਰਹਿਮ ਅਤੇ ਦਰਿੰਦਗੀ ਭਰਿਆ ਹੋਵੇਗਾ, ਕਿਉਂਕਿ ਉਸਨੇ ਇੱਕ ਕੁੱਤੇ ਉੱਤੇ ਵੀ ਨੌ ਵਾਰੀ ਹਮਲਾ ਕੀਤਾ ਅਤੇ ਇੱਕ ਨਿਹੱਥੀ ਔਰਤ ਉੱਤੇ ਚੌਦਾਂ ਵਾਰੀ ਉਸਨੂੰ ਚਾਕੂ ਨਾਲ ਮਾਰਿਆ। ਹੁਣ ਜਦੋਂ ਇਹ ਸਾਰੀ ਰਿਪੋਰਟ ਪੁਲਿਸ ਕੋਲ ਪਹੁੰਚਦੀ ਹੈ ਤਾਂ ਪੁਲਿਸ ਇਸ ਤੋਂ ਬਾਅਦ ਆਪਣੀ ਅੱਗੇ ਜਾਂਚ ਸ਼ੁਰੂ ਕਰ ਦਿੰਦੀ ਹੈ ਅਤੇ ਪੁਲਿਸ ਘਰਦਿਆਂ ਤੋਂ, ਉਹਨਾਂ ਦੇ ਰਿਸ਼ਤੇਦਾਰਾਂ ਤੋਂ ਅਤੇ ਨਾਲ ਹੀ ਨਾਲ ਆਂਢੀ ਗੁਆਂਢੀਆਂ ਤੋਂ ਪੁੱਛਗਿੱਛ ਆਪਣੀ ਸ਼ੁਰੂ ਕਰ ਦਿੰਦੀ ਹੈ। ਵਿਜੇ ਨੇ ਕਿਸੇ ਕੋਲੋਂ ਜ਼ਮੀਨ ਲਈ ਸੀ, ਜਿਸ ਕਰਕੇ ਉਹਨਾਂ ਦੇ ਆਪਸ ਵਿੱਚ ਪੈਸਿਆਂ ਦਾ ਕੋਈ ਰੌਲਾ ਸੀਗਾ ਅਤੇ ਇਸ ਕਰਕੇ ਉਹਨਾਂ ਦੀ ਆਪਸ ਵਿੱਚ ਲੜਾਈ ਵੀ ਹੋਈ ਸੀ ਅਤੇ ਪੁਲਿਸ ਦਾ ਸ਼ੱਕ ਉਸੇ ਵਿਅਕਤੀ ਉੱਤੇ ਜਾਂਦਾ ਹੈ ਕਿ ਸ਼ਾਇਦ ਉਸ ਵਿਅਕਤੀ ਨੇ ਆਪ ਕਤਲ ਕੀਤਾ ਹੋਵੇ ਜਾਂ ਫਿਰ ਉਸਨੇ ਕਿਸੇ ਹੋਰ ਕੋਲੋਂ ਇਹ ਕਤਲ ਕਰਾਇਆ ਹੋਵੇ। ਹੁਣ ਪੁਲਿਸ ਇਸ ਤੋਂ ਬਾਅਦ ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਜਿਸ ਦੇ ਨਾਲ ਵਿਜੇ ਦਾ ਇਹ ਰੌਲਾ ਹੁੰਦਾ ਹੈ। ਹੁਣ ਪੁਲਿਸ ਉਸ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਥਾਣੇ ਵਿੱਚ ਲੈ ਆਉਂਦੀ ਹੈ ਅਤੇ ਉਸ ਦੇ ਕੋਲੋਂ ਪੁੱਛਗਿੱਛ ਸ਼ੁਰੂ ਕਰ ਦਿੰਦੀ ਹੈ, ਪਰ ਉਹ ਵਿਅਕਤੀ ਇਹ ਗੱਲ ਕਹਿੰਦਾ ਹੈ ਕਿ ਉਸ ਦਾ ਵਿਜੇ ਦੇ ਨਾਲ ਰੌਲਾ ਬੇਸ਼ੱਕ ਸੀਗਾ ਕੋਈ ਚੱਲ ਰਿਹਾ, ਪਰ ਉਹ ਇੰਨਾ ਵੀ ਬੇਰਹਿਮ ਨਹੀਂ ਕਿ ਉਸਦੀ ਇਸ ਕਰਕੇ ਉਸਦੀ ਤੀਵੀਂ ਦੀ ਜਾਨ ਲੈ ਲਵੇ। ਤਾਂ ਇਸ ਦੇ ਵਿੱਚ ਕੀ ਹੁੰਦਾ, ਪੁਲਿਸ ਦੇ ਕੋਲ ਵੀ ਕੋਈ ਵੀ ਇਹੋ ਜਿਹੇ ਪੁਖਤਾ ਸਬੂਤ ਨਹੀਂ ਹੁੰਦੇ ਕਿ ਉਸ ਵਿਅਕਤੀ ਦਾ ਇਸ ਕੇਸ ਦੇ ਨਾਲ ਉਹਨੂੰ ਲਿੰਕ ਅਪ ਕਰ ਸਕੇ। ਪੁਲਿਸ ਨੂੰ ਲੱਗਾ ਸੀਗਾ ਸ਼ਾਇਦ ਇਹੀ ਵਿਅਕਤੀ ਹੋਊਗਾ ਜਿਸ ਨੇ ਇਹ ਸਾਰਾ ਕੁਝ ਕੀਤਾ ਹੋਵੇਗਾ, ਪਰ ਪੁਲਿਸ ਦੇ ਕੋਲੋਂ ਵੀ ਕੋਈ ਪੁਖਤਾ ਸਬੂਤ ਹੋਣ ਨਾ ਕਰਕੇ ਇਸ ਵਿਅਕਤੀ ਨੂੰ ਛੱਡਣਾ ਪਿਆ। ਹੁਣ ਇਹ ਸਭ ਕਾਰਵਾਈ ਹੁੰਦਿਆਂ ਹੋਇਆਂ ਪੰਜ ਦਿਨ ਨਿਕਲ ਜਾਂਦੇ ਨੇ ਅਤੇ ਵਿਜੇ ਅਤੇ ਉਸਦੇ ਬੱਚੇ ਘਰੋਂ ਬਾਹਰ ਸਨ। ਤਾਂ ਪੰਜ ਦਿਨ ਬਾਅਦ ਵਿਜੇ ਅਤੇ ਉਸਦਾ ਪਰਿਵਾਰਕ ਦੋ ਹੀ ਬੱਚੇ ਵਾਪਸ ਘਰ ਦੇ ਵਿੱਚ ਚਲੇ ਜਾਂਦੇ ਨੇ, ਕਿਉਂਕਿ ਉਹਨਾਂ ਪੰਜਾਂ ਦਿਨਾਂ ਵਿੱਚ ਪੁਲਿਸ ਨੇ ਘਰ ਦੇ ਵਿੱਚੋਂ ਕਈ ਸਾਰੇ ਫਿੰਗਰਪ੍ਰਿੰਟ ਅਤੇ ਹੋਰ ਵੀ ਸੈਂਪਲ ਲੈਣੇ ਹੁੰਦੇ ਨੇ। ਇਸ ਕਰਕੇ ਪੁਲਿਸ ਉਸ ਘਰ ਦੇ ਅੰਦਰ ਕਿਸੇ ਨੂੰ ਵੀ ਜਾਣ ਦੀ ਇਜਾਜ਼ਤ ਨਹੀਂ ਦਿੰਦੀ, ਜਿਸ ਤੋਂ ਬਾਅਦ ਵਿਜੇ ਅਤੇ ਉਸਦਾ ਪਰਿਵਾਰ ਪੰਜ ਦਿਨ ਬਾਅਦ ਹੀ ਉਸ ਘਰ ਵਿੱਚ ਵਾਪਸ ਜਾਂਦਾ ਹੈ। ਅਤੇ ਵਿਜੇ ਅਤੇ ਉਸਦੇ ਬੱਚੇ ਜਦੋਂ ਆਪਣੇ ਘਰ ਵਾਪਸ ਜਾਂਦੇ ਨੇ ਤਾਂ ਉਹਨਾਂ ਦੇ ਘਰ ਲੋਕ ਸੋਗ ਮਨਾਉਣ ਆ ਜਾਂਦੇ ਨੇ ਅਤੇ ਉਹਨਾਂ ਦੇ ਰਿਸ਼ਤੇਦਾਰ ਵੀ ਉੱਥੇ ਹੀ ਆਉਣਾ ਸ਼ੁਰੂ ਕਰ ਦਿੰਦੇ ਨੇ। ਹੁਣ ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ, ਘਰ ਦੇ ਵਿੱਚ ਦੋ ਜਾਨਵਰ ਮੌਜੂਦ ਸਨ, ਜਿਨ੍ਹਾਂ ਵਿੱਚੋਂ ਇੱਕ ਟੱਫੀ ਸੀਗਾ ਕੁੱਤਾ, ਜੋ ਕਿ ਉਸ ਦਿਨ ਉਸ ਕਾਤਲ ਨੇ ਮਾਰ ਦਿੱਤਾ, ਪਰ ਉੱਥੇ ਹੀ ਇੱਕ ਤੋਤਾ ਵੀ ਮੌਜੂਦ ਸੀਗਾ ਉਸੇ ਕਮਰੇ ਵਿੱਚ ਜਿੱਥੇ ਇਹ ਸਾਰਾ ਕੁਝ ਘਟਨਾਕ੍ਰਮ ਹੋਇਆ ਸੀਗਾ। ਕਿਉਂਕਿ ਉਸ ਤੋਤੇ ਨੇ ਇਹ ਸਾਰਾ ਘਟਨਾਕ੍ਰਮ ਆਪਣੀ ਅੱਖੀਂ ਦੇਖਿਆ ਹੋਇਆ ਸੀਗਾ, ਤਾਂ ਇਸ ਤੋਂ ਬਾਅਦ ਉਹ ਤੋਤਾ ਬਹੁਤ ਜ਼ਿਆਦਾ ਸਹਿਮ ਗਿਆ ਸੀਗਾ, ਤਾਂ ਇਸ ਕਰਕੇ ਉਹ ਕੁਝ ਵੀ ਨਾ ਖਾਂਦਾ ਸੀ, ਨਾ ਪੀਂਦਾ ਸੀ, ਨਾ ਹੀ ਬੋਲਦਾ ਸੀਗਾ। ਕਿਉਂਕਿ ਇਹ ਤੋਤਾ ਬੋਲਣ ਵਾਲਾ ਤੋਤਾ ਸੀਗਾ, ਇਸ ਚੀਜ਼ ਨੂੰ ਦੇਖ ਕੇ ਵਿਜੇ ਦਾ ਪਰਿਵਾਰ ਵੀ ਥੋੜ੍ਹਾ ਸਹਿਮ ਗਿਆ ਸੀਗਾ ਕਿ ਉਹ ਤੋਤਾ ਕੁਝ ਵੀ ਬੋਲ ਜਾਂ ਖਾ ਪੀ ਨਹੀਂ ਰਿਹਾ। ਹੁਣ ਘਰ ਦੇ ਪਰਿਵਾਰਕ ਜੋ ਕਿ ਮੈਂਬਰਾਂ ਨੇ ਬਚੇ ਹੋਏ ਸਨ, ਉਹਨਾਂ ਨੇ ਉਸ ਤੋਤੇ ਨੂੰ ਖਿਲਾਉਣ ਪਿਲਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਤੋਤਾ ਕਿਸੇ ਦੇ ਹੱਥੋਂ ਕੁਝ ਵੀ ਖਾ ਪੀ ਨਹੀਂ ਰਿਹਾ ਸੀਗਾ। ਵਿਜੇ ਦੇ ਘਰ ਦੇ ਵਿੱਚ ਕੁਛ ਯਾਰ ਦੋਸਤ ਵੀ ਆਉਂਦੇ ਨੇ ਅਤੇ ਕੁਛ ਰਿਸ਼ਤੇਦਾਰ ਵੀ ਆਉਂਦੇ ਨੇ, ਪਰ ਉਹਨਾਂ ਰਿਸ਼ਤੇਦਾਰਾਂ ਵਿੱਚੋਂ ਉਹ ਕੁਛ ਕੁ ਰਿਸ਼ਤੇਦਾਰਾਂ ਨੂੰ ਦੇਖ ਕੇ ਤੋਤਾ ਫੜਫੜਾਉਣ ਲੱਗ ਪੈਂਦਾ ਹੈ ਆਪਣੇ ਪਿੰਜਰੇ ਦੇ ਵਿੱਚ ਹੀ ਅਤੇ ਪਿੰਜਰੇ ਨੂੰ ਤੋੜਨ ਦੀ ਵੀ ਕੋਸ਼ਿਸ਼ ਕਰਦਾ ਹੈ, ਜੋ ਕਿ ਵਿਜੇ ਇਹ ਚੀਜ਼ ਨੂੰ ਨੋਟਿਸ ਕਰ ਲੈਂਦਾ ਹੈ। ਅਤੇ ਜਦੋਂ ਕੋਈ ਸਪੈਸੀਫਿਕ ਹੀ ਸੱਜਣ ਮਿੱਤਰ ਜਾਂ ਕੋਈ ਰਿਸ਼ਤੇਦਾਰ ਆਉਂਦੇ ਨੇ, ਉਦੋਂ ਹੀ ਇਹ ਤੋਤਾ ਆਪਣੇ ਪਿੰਜਰੇ ਵਿੱਚ ਗਾਹ ਪਾਉਣ ਲੱਗ ਪੈਂਦਾ ਹੈ ਅਤੇ ਪਿੰਜਰੇ ਤੋੜਨ ਦੀ ਕੋਸ਼ਿਸ਼ ਕਰਦਾ ਹੈ। ਹੁਣ ਵਿਜੇ ਇਹ ਗੱਲ ਨੋਟਿਸ ਕਰਦਾ ਹੈ ਅਤੇ ਉਸਨੂੰ ਇਹ ਲੱਗਦਾ ਹੈ ਕਿ ਤੋਤਾ ਸ਼ਾਇਦ ਜਾਣਦਾ ਹੈ ਕਿਸਨੇ ਘਰ ਦੇ ਵਿੱਚ ਇਸ ਤੀਵੀਂ ਦਾ ਕਤਲ ਕੀਤਾ ਹੈ ਅਤੇ ਉਹਨੂੰ ਪਤਾ ਹੋਵੇਗਾ ਸ਼ਾਇਦ ਕੋਈ ਸਪੈਸੀਫਿਕ, ਸ਼ਾਇਦ ਉਹ ਬੰਦਾ ਰਿਸ਼ਤੇਦਾਰਾਂ ਵਿੱਚੋਂ ਹੀ ਹੋਵੇਗਾ, ਜਿਸ ਕਰਕੇ ਤੋਤਾ ਇੰਨਾ ਫੜਫੜਾਉਂਦਾ ਹੈ। ਹੁਣ ਰਿਸ਼ਤੇਦਾਰਾਂ 'ਤੇ ਜਾਣ ਤੋਂ ਬਾਅਦ ਵਿਜੇ ਆਪਣੇ ਤੋਤੇ ਕੋਲ ਜਾਂਦਾ ਹੈ ਅਤੇ ਉਸ ਤੋਂ ਪੁੱਛਦਾ ਹੈ ਕਿ ਨੀਲਮ ਦਾ ਕਤਲ ਕਿਸਨੇ ਕੀਤਾ ਹੈ, ਤੇਰੀ ਮਾਲਕਣ ਦਾ ਕਤਲ ਕਿਸਨੇ ਕੀਤਾ ਹੈ ਅਤੇ ਤੇਰੇ ਦੋਸਤ ਟਫੀ ਦਾ, ਉਸ ਕੁੱਤੇ ਦਾ ਕਤਲ ਕਿਸਨੇ ਕੀਤਾ ਹੈ। ਤੇ ਤੋਤਾ ਅੱਗੇ ਜਵਾਬ ਦੇਣ ਲੱਗ ਪੈਂਦਾ ਹੈ, ਉਸਨੇ ਮਾਰਾ, ਉਸਨੇ ਮਾਰਾ। ਜਦੋਂ ਵਿਜੇ ਦੁਬਾਰਾ 'ਚ ਪੁੱਛਦਾ ਹੈ ਕਿਸਨੇ ਮਾਰਾ, ਤਾਂ ਉਹੀ ਗੱਲ ਦੁਬਾਰਾ ਦੁਬਾਰਾ 'ਚ ਰਿਪੀਟ ਹੀ ਕਰਨ ਲੱਗ ਜਾਂਦਾ ਹੈ। ਹੁਣ ਵਿਜੇ ਕੀ ਕਰਦਾ ਹੈ, ਇੱਕ ਪੇਜ ਉੱਤੇ ਆਪਣੇ ਸਾਰੇ ਰਿਸ਼ਤੇਦਾਰਾਂ ਦੇ ਨਾਮ ਲਿਖਦਾ ਹੈ ਜੋ ਕਿ ਉਸ ਸਮੇਂ ਆਏ ਹੋਏ ਸਨ ਅਤੇ ਬਾਅਦ 'ਚੋਂ ਚਲੇ ਜਾਂਦੇ ਨੇ। ਤਾਂ ਹੌਲੀ ਹੌਲੀ ਉਹੀ ਨਾਮਾਂ ਨੂੰ ਉਸ ਤੋਤੇ ਮੂਹਰੇ ਬੋਲਣ ਲੱਗ ਜਾਂਦਾ ਹੈ ਅਤੇ ਜਦੋਂ ਉਸ ਲਿਸਟ ਦੇ ਵਿੱਚੋਂ ਨਾਮ ਲੈਂਦਾ ਲੈਂਦਾ ਇੱਕ ਨਾਮ ਉੱਤੇ ਜਾ ਕੇ ਵਿਜੇ ਰੁਕਦਾ ਹੈ ਤਾਂ ਤੋਤਾ ਉੱਥੇ ਗਾਹ ਪਾ ਦਿੰਦਾ ਹੈ ਕਿ ਉਸਨੇ ਮਾਰਾ, ਉਸਨੇ ਮਾਰਾ। ਅਤੇ ਉਹ ਨਾਮ ਹੁੰਦਾ ਉਹਨਾਂ ਦੇ ਇੱਕ ਰਿਸ਼ਤੇਦਾਰ ਜਿਸ ਦਾ ਨਾਮ ਆਸ਼ੂ ਹੁੰਦਾ ਹੈ। ਅਤੇ ਇਹ ਨਾਮ ਸੁਣਦੇ ਹੀ ਤੋਤਾ ਗੁੱਸੇ ਵਿੱਚ ਹੋ ਜਾਂਦਾ ਹੈ ਅਤੇ ਵਾਰ ਵਾਰ ਇੱਕੋ ਗੱਲ ਰਿਪੀਟ ਕਰਨ ਲੱਗ ਜਾਂਦਾ ਹੈ, ਉਸਨੇ ਮਾਰਾ, ਉਸਨੇ ਮਾਰਾ। ਥੋੜ੍ਹੇ ਟਾਈਮ ਬਾਅਦ ਉਹ ਆਸ਼ੂ ਦਾ ਨਾਮ ਰਿਪੀਟ ਕਰਨ ਲੱਗ ਜਾਂਦਾ ਹੈ ਅਤੇ ਵਿਜੇ ਇਹ ਗੱਲ ਨੋਟਿਸ ਕਰਦਾ ਹੈ, ਜਦੋਂ ਆਸ਼ੂ ਉਸ ਸਮੇਂ ਵੀ ਘਰ ਵਿੱਚ ਆਇਆ ਸੀਗਾ ਤਾਂ ਉਦੋਂ ਵੀ ਤੋਤਾ ਬਹੁਤ ਜ਼ਿਆਦਾ ਅਗਰੈਸਿਵ ਹੋ ਗਿਆ ਸੀਗਾ। ਤਾਂ ਹੁਣ ਉਹਨਾਂ ਦਾ ਸ਼ੱਕ ਪੈ ਜਾਂਦਾ ਹੈ ਕਿ ਹੋਵੇ ਨਾ ਹੋਵੇ ਜੋ ਆਸ਼ੂ ਆ ਉਹਦਾ ਇਸ ਕਤਲ ਦੇ ਵਿੱਚ ਕੋਈ ਨਾ ਕੋਈ ਹੱਥ ਹੈਗਾ ਆ। ਹੁਣ ਉੱਥੇ ਹੀ ਇੱਕ ਤੋਤੇ ਵੱਲੋਂ ਇੱਕ ਵਿਜੇ ਨੂੰ ਨਾਮ ਦੱਸਿਆ ਜਾਂਦਾ ਹੈ ਜੋ ਕਿ ਇੱਕ ਪੱਕਾ ਪ੍ਰੂਫ ਹੋ ਸਕਦਾ ਹੈ ਉਸ ਕਾਤਲ ਤੱਕ ਪਹੁੰਚਣ ਦਾ। ਹੁਣ ਵਿਜੇ ਇਹ ਸਾਰੀ ਸਟੋਰੀ ਲੈ ਕੇ ਐਸ ਐਸ ਪੀ ਦੇ ਕੋਲ ਪਹੁੰਚ ਜਾਂਦਾ ਹੈ ਤਾਂ ਉੱਥੇ ਜਾ ਕੇ ਇਹ ਆਪਣੀ ਸਾਰੀ ਸਟੋਰੀ ਦੱਸਦਾ ਹੈ ਐਸ ਐਸ ਪੀ ਨੂੰ। ਅਤੇ ਜਦੋਂ ਵੀ ਅਸੀਂ ਇੱਕ ਨਾਮ ਲੈਂਦੇ ਹਾਂ ਆਸ਼ੂ ਦਾ ਤਾਂ ਉਸ ਟਾਈਮ ਇਹ ਸਾਡਾ ਤੋਤਾ ਬਹੁਤ ਜ਼ਿਆਦਾ ਅਗਰੈਸਿਵ ਹੋ ਜਾਂਦਾ ਹੈ। ਅਤੇ ਇਸ ਤੋਂ ਬਾਅਦ ਪੁਲਿਸ ਵਾਲਾ ਪੁੱਛਦਾ ਹੈ ਕਿ ਇਹ ਆਸ਼ੂ ਹੈ ਕੌਣ, ਤਾਂ ਵਿਜੇ ਦੱਸਦਾ ਹੈ ਕਿ ਆਸ਼ੂ ਉਸਦਾ ਭਾਣਜਾ ਹੈ ਜਿਸ ਦਾ ਪੂਰਾ ਨਾਮ ਆਸ਼ੂਤੋਸ਼ ਹੈਗਾ ਹੈ। ਇਹ ਇਸ ਦਾ ਸਾਡੇ ਘਰ ਵਿੱਚ ਆਮ ਤੌਰ 'ਤੇ ਆਉਣਾ ਜਾਣਾ ਲੱਗਿਆ ਰਹਿੰਦਾ ਹੈ ਅਤੇ ਕਾਫੀ ਸਮੇਂ ਵੀ ਪਹਿਲਾਂ ਇਹ ਸਾਡੇ ਘਰ ਵਿੱਚ ਵੀ ਰਹਿੰਦਾ ਰਿਹਾ ਸੀਗਾ। ਇਸ ਨੇ ਆਪਣੀ ਐਮ ਬੀ ਏ ਕੀਤੀ ਸੀਗੀ ਅਤੇ ਉਸ ਦੇ ਲਈ ਇਹਨੇ ਮੇਰੇ ਤੋਂ ਅੱਸੀ ਹਜ਼ਾਰ ਰੁਪਇਆ ਲਿਆ ਹੋਇਆ ਸੀਗਾ। ਹੁਣ ਪੁਲਿਸ ਦੇ ਕੋਲ ਕਾਫੀ ਸਾਰੇ ਸਬੂਤ ਇਕੱਠੇ ਹੋ ਗਏ ਸੀ ਆਸ਼ੂ ਦੇ ਖਿਲਾਫ, ਕਿਉਂਕਿ ਆਸ਼ੂ ਇੱਕ ਵਿਅਕਤੀ ਹੋ ਸਕਦਾ ਸੀ ਜਿਸ ਨੇ ਵਿਜੇ ਦੇ ਪੈਸੇ ਵਾਪਸ ਕਰਨੇ ਸੀਗੇ, ਸ਼ਾਇਦ ਇਸ ਕਰਕੇ ਵੀ ਇੱਕ ਹੋ ਸਕਦਾ ਕਿ ਉਸਨੇ ਸ਼ਾਇਦ ਕਤਲ ਕਰ ਦਿੱਤਾ ਹੋਵੇ। ਹੁਣ ਪੁਲਿਸ ਆਸ਼ੂ ਨੂੰ ਗ੍ਰਿਫਤਾਰ ਕਰ ਚੁੱਕੀ ਹੁੰਦੀ ਹੈ, ਪਰ ਪੁਲਿਸ ਜਦੋਂ ਆਸ਼ੂ ਤੋਂ ਸਾਰੀ ਪੁੱਛਗਿੱਛ ਸ਼ੁਰੂ ਕਰ ਦਿੰਦੀ ਹੈ ਤਾਂ ਪੁਲਿਸ ਦੇ ਸਾਹਮਣੇ ਆਸ਼ੂ ਸਾਰੀਆਂ ਗੱਲਾਂ ਤੋਂ ਮੁੱਕਰ ਜਾਂਦਾ ਹੈ ਅਤੇ ਪੁਲਿਸ ਇਸ ਤੋਂ ਬਾਅਦ ਆਸ਼ੂ ਨਾਲ ਆਪਣੇ ਤਰੀਕੇ ਨਾਲ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਅਤੇ ਪੁਲਿਸ ਦੇ ਸਾਹਮਣੇ ਆਸ਼ੂ ਕੁਛ ਨਾ ਕੁਛ ਦੱਸਣਾ ਸ਼ੁਰੂ ਕਰ ਦਿੰਦਾ ਹੈ। ਅਤੇ ਆਸ਼ੂ ਦੱਸਦਾ ਹੈ ਕਿ ਵੀਹ ਫਰਵਰੀ ਵਾਲੇ ਦਿਨ ਉਹ ਆਪਣੇ ਇੱਕ ਦੋਸਤ ਰੋਨੀ ਦੇ ਨਾਲ ਵਿਜੇ ਦੇ ਘਰ ਵਿੱਚ ਚੋਰੀ ਕਰਨ ਗਿਆ ਹੋਇਆ ਸੀਗਾ, ਕਿਉਂਕਿ ਉਸਨੂੰ ਪਤਾ ਸੀਗਾ ਕਿ ਵਿਜੇ ਦੇ ਪਰਿਵਾਰ ਸਾਰੇ ਦਾ ਸਾਰਾ ਇੱਕ ਵਿਆਹ ਵਿੱਚ ਜਾਵੇਗਾ, ਇਸ ਕਰਕੇ ਉਹ ਉਸਨੇ ਉਹ ਵਾਲਾ ਦਿਨ ਚੁਣਿਆ ਸੀਗਾ ਚੋਰੀ ਕਰਨ ਦੇ ਲਈ। ਅਤੇ ਉਹ ਦੱਸਦਾ ਹੈ ਕਿ ਉਹ ਅਤੇ ਉਸਦਾ ਦੋਸਤ ਰੋਨੀ ਉਸ ਦਿਨ ਘਰ ਵਿੱਚ ਜਾਂਦੇ ਨੇ ਅਤੇ ਉਹਨਾਂ ਨੇ ਆਪਣੇ ਮੂੰਹਾਂ ਉੱਤੇ ਰੁਮਾਲ ਬੰਨੇ ਹੋਏ ਸਨ। ਆਸ਼ੂ ਦੱਸਦਾ ਹੈ ਕਿ ਉਹ ਕੁਛ ਵੀ ਨਹੀਂ ਬੋਲ ਰਿਹਾ ਸੀਗਾ, ਉੱਥੇ ਸਾਰੀ ਗੱਲਬਾਤ ਰੋਨੀ ਹੀ ਕਰ ਰਿਹਾ ਸੀ ਅਤੇ ਰੋਨੀ ਹੀ ਚਾਕੂ ਦੀ ਨੋਕ ਉੱਤੇ ਨੀਲਮ ਤੋਂ ਗਹਿਣਿਆਂ ਦਾ ਜਾਂ ਪੈਸਿਆਂ ਦਾ ਪੁੱਛਗਿੱਛ ਕਰ ਰਿਹਾ ਸੀਗਾ। ਆਸ਼ੂ ਦੱਸਦਾ ਹੈ ਕਿ ਉਸਨੂੰ ਪਤਾ ਸੀਗਾ ਕਿ ਕੈਸ਼ ਅਤੇ ਪ- ਗਹਿਣੇ ਕਿੱਥੇ ਪਏ ਹੁੰਦੇ ਨੇ, ਤਾਂ ਉਹ ਜਦੋਂ ਚੋਰੀ ਕਰਕੇ ਉੱਥੋਂ ਵਾਪਸ ਜਾ ਰਹੇ ਸਨ ਤਾਂ ਪਿੱਛੋਂ ਜੋ ਨੀਲਮ ਹੈ, ਉਹ ਉਸ ਨੂੰ ਕਹਿੰਦੀ ਹੈ ਕਿ ਆਸ਼ੂ ਤੂੰ ਹੈ? ਤਾਂ ਉਹ ਦੱਸਦਾ ਹੈ ਕਿ ਅਸੀਂ ਡਰ ਗਏ ਅਤੇ ਸਾਨੂੰ ਲੱਗਾ ਕਿ ਸਾਡਾ ਭਾਂਡਾ ਫੁੱਟ ਗਿਆ ਹੈ ਅਤੇ ਅਸੀਂ ਫਸ ਗਏ ਹਾਂ, ਤਾਂ ਇਸ ਕਰਕੇ ਅਸੀਂ ਆਪਣਾ ਆਪ ਦਾ ਬਚਾਅ ਕਰਨ ਦੇ ਲਈ ਨੀਲਮ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਅਤੇ ਰੋਨੀ ਅਤੇ ਆਸ਼ੂ ਦੋ ਹੀ ਜਾਣੇ ਨੀਲਮ ਉੱਤੇ ਚਾਕੂਆਂ ਨਾਲ ਵਾਰ ਕਰਦੇ ਨੇ ਅਤੇ ਨੀਲਮ ਨੂੰ ਬਚਾਉਣ ਦੇ ਲਈ ਉਸਦਾ ਜੋ ਕੁੱਤਾ ਹੁੰਦਾ ਟੱਫੀ, ਉਹ ਵੀ ਵਿੱਚ ਬਚਾਅ ਵਿੱਚ ਆਉਂਦਾ ਹੈ, ਪਰ ਰੋਨੀ ਅਤੇ ਆਸ਼ੂ ਉਸ ਉੱਤੇ ਵੀ ਚਾਕੂ ਨਾਲ ਵਾਰ ਕਰ ਦਿੰਦੇ, ਜੋ ਕਿ ਇੱਕ ਬੇਜ਼ੁਬਾਨ ਜਾਨਵਰ ਹੁੰਦਾ ਹੈ। ਹੁਣ ਤੁਸੀਂ ਸੋਚੋ ਕਿ ਇੱਕ ਬੇਜ਼ੁਬਾਨ ਜਾਨਵਰ ਜੋ ਕਿ ਵਾਰ-ਵਾਰ ਚਾਕੂ 'ਤੇ ਸੱਟ ਖਾ ਰਿਹਾ ਹੈ ਅਤੇ ਫਿਰ ਵੀ ਆਪਣੀ ਮਾਲਕਣ ਨੂੰ ਬਚਾਉਣ ਦੇ ਲਈ ਵਿੱਚ ਬਚਾਅ ਕਰਨ ਦੇ ਲਈ ਵਾਰ-ਵਾਰ ਆ ਰਿਹਾ ਹੈ ਅਤੇ ਆਪਣੇ ਮਰਨ ਤੱਕ ਆਪਣੀ ਮਾਲਕਣ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਰਿਹਾ, ਪਰ ਆਖਰਕਾਰ ਉਹ ਵਿਚਾਰਾ ਆਪਣਾ ਦਮ ਤੋੜ ਚੁੱਕਾ ਸੀ। ਹੁਣ ਉੱਥੇ ਹੀ ਮੌਜੂਦ ਸੀਗਾ ਉਹ ਤੋਤਾ, ਕਿ ਉਸ ਦਿਨ ਵੀ ਇਹ ਤੋਤਾ ਉਨਾ ਹੀ ਜ਼ਿਆਦਾ ਤੜਫਿਆ ਹੋਵੇਗਾ। ਹੁਣ ਦੇਖੋ ਕਿ ਦੋ ਜਾਨਵਰ ਇੱਕ ਇਨਸਾਨ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਅਤੇ ਦੋ ਇਨਸਾਨ ਇੱਕ ਇਨਸਾਨ ਨੂੰ ਮਾਰਨ ਦੀ ਕੋਸ਼ਿਸ਼ ਕਰ ਰਹੇ ਨੇ। ਕਿੰਨਾ ਜ਼ਿਆਦਾ ਪੱਧਰ ਡਿੱਗ ਗਿਆ ਇਨਸਾਨੀਅਤ ਦਾ। ਆਸ਼ੂ ਦੱਸਦਾ ਹੈ ਕਿ ਉਸ ਨੂੰ ਮਾਰਨ ਤੋਂ ਬਾਅਦ ਉਹ ਉੱਥੋਂ ਪੈਸਾ ਅਤੇ ਸੋਨਾ ਚੱਕ ਕੇ ਦੌੜ ਗਏ। ਆਸ਼ੂ ਦੂਏ ਦਿਨ ਵਾਪਸ ਆ ਜਾਂਦਾ ਹੈ ਅਤੇ ਉਹ ਉਸ ਦਿਨ ਜਦੋਂ ਰਿਪੋਰਟ ਪੁਲਿਸ ਸਟੇਸ਼ਨ 'ਚ ਲਿਖਾਉਂਦੇ ਨੇ ਤਾਂ ਉਸ ਦਿਨ ਵੀ ਨਾਲ ਜਾਂਦਾ ਹੈ। ਵਿਜੇ ਦੇ ਬੱਚੇ ਵੀ ਉਸਦੇ ਹਾਣ ਬਰਾਬਰ ਦੇ ਹੁੰਦੇ ਆ ਅਤੇ ਉਹ ਇਕੱਠੇ ਹੀ ਰਹਿੰਦੇ ਹੁੰਦੇ ਨੇ, ਪਰ ਕਿਸੇ ਨੂੰ ਇਹ ਨਹੀਂ ਸੀ ਪਤਾ ਕਿ ਜੋ ਆਸ਼ੂ ਨਾਲ ਘੁੰਮ ਰਿਹਾ ਪਰਿਵਾਰ ਦੇ ਨਾਲ, ਕਿ ਉਹੀ ਅਸਲ ਦੇ ਵਿੱਚ ਅਸਲੀ ਕਾਤਲ ਹੈ। ਪਰ ਤੋਤਾ ਸਾਰੀ ਗੱਲ ਅਸਲ ਸਾਹਮਣੇ ਲਿਆ ਦਿੰਦਾ ਹੈ ਕਿ ਇਹੀ ਸ਼ਖਸ ਹੈ ਜਿਸ ਨੇ ਉਸਦੀ ਮਾਲਕਣ ਦਾ ਕਤਲ ਕੀਤਾ ਹੈ। ਆਸ਼ੂ ਅਤੇ ਰੋਨੀ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ ਅਤੇ ਉਹਨਾਂ ਉੱਪਰ ਮੁਕੱਦਮਾ ਸ਼ੁਰੂ ਹੋ ਜਾਂਦਾ ਹੈ। ਜੋ ਕਿ ਤੋਤਾ ਹੁੰਦਾ ਹੈ, ਉਸ ਦੀ ਵੀ ਛੇ ਮਹੀਨੇ ਬਾਅਦ ਮੌਤ ਹੋ ਜਾਂਦੀ ਹੈ, ਕਿਉਂਕਿ ਉਸਨੇ ਆਪਣੀ ਮਾਲਕਣ ਦੇ ਮਰਨ ਤੋਂ ਬਾਅਦ ਕੁਝ ਵੀ ਖਾਣਾ ਪੀਣਾ ਸਹੀ ਢੰਗ ਨਾਲ ਸ਼ੁਰੂ ਨਹੀਂ ਸੀ ਕੀਤਾ, ਕਿਉਂਕਿ ਉਸ ਦੀ ਜੋ ਮਾਲਕਣ ਸੀ ਨੀਲਮ, ਉਸਨੇ ਹੀ ਉਸਨੂੰ ਪਾਲਿਆ ਸੀ ਅਤੇ ਉਹੀ ਉਸਦਾ ਖਾਣਾ ਪੀਣ ਦਾ ਸਾਰਾ ਕੁਝ ਧਿਆਨ ਰੱਖਦੀ ਸੀ ਅਤੇ ਆਪ ਹੀ ਉਸਨੂੰ ਖਿਲਾਉਂਦੀ ਪਿਲਾਉਂਦੀ ਵੀ ਹੁੰਦੀ ਸੀਗੀ, ਕਿਉਂਕਿ ਉਸਦਾ ਇੱਕ ਹੋਰ ਜੋ ਸਾਥੀ ਸੀਗਾ ਟਫੀ, ਉਹ ਕੁੱਤਾ, ਉਹ ਵੀ ਮਰ ਚੁੱਕਾ ਸੀਗਾ। ਇਸ ਕਰਕੇ ਹੌਲੀ ਹੌਲੀ ਆਪਣਾ ਸਾਰਾ ਖਾਣਾ ਪੀਣਾ ਤਿਆਗ ਚੁੱਕਾ ਹੁੰਦਾ, ਇਸ ਕਰਕੇ ਉਹ ਛੇ ਮਹੀਨੇ ਬਾਅਦ ਮਰ ਜਾਂਦਾ ਹੈ। ਅਤੇ ਜੋ ਵਿਜੇ ਸ਼ਰਮਾ ਹੁੰਦਾ ਹੈ, ਉਹ ਵੀ ਕਰੋਨਾ ਟਾਈਮ ਦੇ ਵਿੱਚ ਉਸਦੀ ਵੀ ਡੈਥ ਹੋ ਜਾਂਦੀ ਹੈ। ਤੇਈ ਮਾਰਚ ਦੋ ਹਜ਼ਾਰ ਤੇਈ ਨੂੰ ਅਦਾਲਤ ਦਾ ਫੈਸਲਾ ਆਉਂਦਾ ਹੈ। ਆਸ਼ੂ ਅਤੇ ਰੋਨੀ ਨੂੰ ਉਮਰ ਕੈਦ ਦੀ ਸਜ਼ਾ ਅਤੇ ਨਾਲ ਬਹੱਤਰ ਹਜ਼ਾਰ ਰੁਪਏ ਦਾ ਜੁਰਮਾਨਾ ਵੀ ਲਗਾਇਆ ਜਾਂਦਾ ਹੈ। ਹੁਣ ਦੇਖੋ ਕਿ ਇਨਸਾਨੀਅਤ ਦਾ ਪੱਧਰ ਕਿੰਨਾ ਡਿੱਗ ਚੁੱਕਾ ਹੈ ਕਿ ਜਿਸ ਵਿਅਕਤੀ ਨੂੰ ਆਪਣੇ ਘਰ ਵਿੱਚ ਖਿਲਾਉਂਦੇ ਪਿਲਾਉਂਦੇ ਰਹੇ, ਉਹੀ ਉਸਦਾ ਕਾਤਲ ਬਣ ਗਿਆ ਅਤੇ ਜੋ ਜਾਨਵਰ ਨੂੰ ਉਹ ਲਾਡ ਪਿਆਰ ਨਾਲ ਵੀ ਰੱਖਦੇ ਸੀਗੇ, ਉਹ ਉਸਦੇ ਐਂਡ ਤੱਕ ਵਫਾਦਾਰ ਰਹੇ। ਅਤੇ ਇੱਕ ਤਾਂ ਟਫੀ ਉਸੇ ਦਿਨ ਮਰ ਗਿਆ ਜੋ ਕੁੱਤਾ ਸੀਗਾ, ਅਤੇ ਉਹ ਤੋਤਾ ਜੋ ਕਿ ਐਂਡ ਤੱਕ ਉਸਨੂੰ ਆਪਣੀ ਮਾਲਕਣ ਦੇ ਇਨਸਾਫ ਦਵਾ ਗਿਆ। ਹਾਂ, ਉਹ ਅਲੱਗ ਗੱਲ ਹੈ ਕਿ ਕੋਰਟ ਦੇ ਵਿੱਚ ਜਾ ਕੇ ਜਾਨਵਰ ਦੀ ਗਵਾਹੀ ਨਹੀਂ ਮੰਨੀ ਜਾਂਦੀ, ਪਰ ਉਸਦੇ ਤੋਤੇ ਕਰਕੇ ਹੀ ਉਹਨੂੰ ਅਸਲੀ ਜਿਸ ਵਿਅਕਤੀ ਵੱਲੋਂ ਮਰਡਰ ਕੀਤਾ ਜਾਂਦਾ, ਉਹ ਤੋਤੇ ਨੇ ਆਪਣੀ ਗਵਾਹੀ ਦੇ ਨਾਲ ਸਿੱਧ ਕੀਤਾ ਵੀ ਇਹ ਸ਼ਖਸ ਹੈ ਜਿਸ ਨੇ ਮੇਰੀ ਮਾ ਮਾਲਕਣ ਦਾ ਕਤਲ ਕੀਤਾ ਹੈ, ਅਤੇ ਪੁਲਿਸ ਨੇ ਫਿਰ ਉਸਨੂੰ ਗ੍ਰਿਫਤਾਰ ਕੀਤਾ ਅਤੇ ਉਸ ਦੇ ਉੱਤੇ ਅੱਗੇ ਕੋਈ ਕਾਰਵਾਈ ਕੀਤੀ ਸ਼ੁਰੂ। ਜੇ ਤੋਤਾ ਨਾ ਹੁੰਦਾ, ਸ਼ਾਇਦ ਪੁਲਿਸ ਇਹ ਕੇਸ ਸ਼ਾਇਦ 'ਚ ਬਹੁਤ ਜ਼ਿਆਦਾ ਲੰਬਾ ਚਲਾ ਜਾਂਦਾ ਅਤੇ ਸ਼ਾਇਦ ਕਦੀ ਪੁਲਿਸ ਇਸ ਵਿਅਕਤੀ ਆਸ਼ੂ ਤੱਕ ਕਦੇ ਵੀ ਨਹੀਂ ਪਹੁੰਚ ਸਕਦੀ ਸੀ।